ਨਰਮਜੀਤ ਐਸ.ੀ.ਪੀ. ਟ੍ਰੈਫਿਕ ਇਹ ਤਾਲ ਮਿਤੀ 6 ਦੂ ਸੱਦੀ ਨੂੰ ਜੋ ਸ਼ਾਮ ਨੂੰ 5 ਵਜੇ ਦੇ ਕਰੀਬ ਜਿਹੜੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋਈ ਹੈ ਟ੍ਰੈਫਿਕ ਦੇ ਸੰਬੰਧੀ ਉਹਦੇ ਵਿੱਚ ਮੈਂ ਥੋੜੀ ਜਿਹੀ ਆਪਣੀ ਵਰਸ਼ਣ ਦੇਣੀ ਚਾਹਦਾ ਇਹ ਮਤਲਬ ਜਿਹੜਾ ਇਹ ਸਾਡਾ ਜਿੱਥੇ ਇਹ ਹੋਇਆ ਵਾਕਿਆ ਇਹ ਜਿਹੜਾ ਆਪਣੇ ਰੋਡਾ ਇੱਥੇ ਟ੍ਰੈਫਿਕ ਦਾ ਬਹੁਤ ਜ਼ਿਆਦਾ ਫਲੋ ਹੈ ਤੇ ਇਹ ਵੀ ਟ੍ਰੈਫਿਕ ਸਾਡੀ ਜੇ ਮੰਨ ਲਓ ਕੋਈ ਗੱਡੀ ਇੱਥੇ ਇੱਕ ਦੋ ਰੁਕਦੀਆਂ ਤੇ ਟ੍ਰੈਫਿਕ ਨੂੰ ਜਿਹੜੀ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ ਉਹਦੇ ਵਿੱਚ ਸਬੰਧੀ ਮੈਂ ਸਾਰਾ ਇਹ ਦੱਸਣਾ ਚਾਹੁੰਦਾ ਕਿ ਇੱਕ ਗੱਡੀ ਜਿਹੜੀ ਸੀਗੀ ਉੱਥੇ ਕਿਸੇ ਨੇ ਲਿਆਣ ਕੇ ਖਲਾਰਤੀ ਜਿਹੜੀ ਮਤਲਬ ਰੋਡ ਦੇ ਵਿੱਚ ਤੇ ਸਾਡੇ ਮੁਲਾਜ਼ਮ ਨੇ ਇੱਕ ਜਿਹੜਾ ਮੁਲਾਜ਼ਮ ਉੱਥੇ ਤਾਇਨਾਤ ਸੀਗਾ ਉਨੇ ਉਹਨੂੰ ਦੋ ਵਾਰੀ ਜਾ ਕੇ ਕਿਹਾ ਵੀ ਇੱਥੋਂ ਗੱਡੀ ਜਿਹੜੀ ਆ ਉਹ ਥੋੜੀ ਜੀ ਗਾਮਸਾਂ ਕਰ ਲੋ ਤੇ ਇਹ ਜਿਹੜਾ ਮਤਲਬ ਸਾਨੂੰ ਟਰੈਕ ਦੀ ਇੱਥੇ ਬਹੁਤ ਜ਼ਿਆਦੀ ਸਮੱਸਿਆ ਆਉਂਦੀ ਪਿੱਛੇ ਜਿਹੜਾ ਜਦੋਂ ਗੱਡੀਆਂ ਇੱਕ ਦੋ ਰੁਕ ਜਾਂਦੀਆਂ ਤੇ ਟਰੈਸਟਰ ਦਾ ਪਿੱਛੇ ਜਿਹੜਾ ਜਾਣ ਲੱਗ ਜਾਂਦਾ ਉਹ ਜਿਹੜੇ ਗੱਡੀ ਦੇ ਮਾਲਕ ਸੀਗੇ ਉਹਨਾਂ ਨੇ ਇਸ ਗੱਲ ਤੇ ਕੋਈ ਗੌਰ ਨਹੀਂ ਕੀਤਾ ਫਿਰ ਉਹਨੇ ਆਪਣੇ ਸੀਨੀਅਰ ਨੂੰ ਦੱਸਿਆ ਕਿ ਗੱਡੀ ਜਿਹੜੀ ਆ ਇੱਥੇ ਆਪਾਂ ਨੂੰ ਟਰੈਕ ਦੀ ਜਿਹੜੀ ਆ ਉਹ ਪ੍ਰੋਬਲਮ ਕਰ ਰਹੀ ਹੈ ਜਦੋਂ ਏ ਐਸਆਈ ਮੁੰਡੇ ਨੇ ਆਣ ਕੇ ਉਹਨਾਂ ਨੂੰ ਕਿਹਾ ਤੇ ਉਹਨੇ ਗੱਡੀ ਨੇ ਮਤਲਬ ਮਾਲਕ ਨੇ ਜਿਹੜਾ ਵਾ ਉਹ ਕਿਹਾ ਵੀ ਮੇਰੀ ਗੱਡੀ ਦਾ ਚਲਾਨ ਕਰ ਦਿਓ ਮੈਂ ਤੇ ਇੱਥੇ ਹੀ ਗੱਡੀ ਰੋਕਣੀ ਆ ਇਹਦੇ ਇਸੇ ਵਿੱਚ ਜਿਹੜਾ ਉਹਨਾਂ ਦਾ ਜਿਹੜੀ ਬੈਸ ਵਿਸਾਈ ਹੋ ਗਈ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਵੀ ਗੱਡੀਆਂ ਜਦੋਂ ਵੀ ਇੱਕ ਦੋ ਰੁਕ ਜਾਂਦੀਆਂ ਤੇ ਸਾਨੂੰ ਟ੍ਰੈਫਿਕ ਦੀ ਬਹੁਤ ਜ਼ਿਆਦੀ ਜਿਹੜੀ ਉਹ ਪ੍ਰੋਬਲਮ ਆ ਜਾਂਦੀ ਕਿਉਂਕਿ ਰੇਲਵੇ ਸਟੇਸ਼ਨ ਗਮਟਾਲਾ ਨਾਵਲਟੀ ਇਹ ਸਾਰੀ ਜਿਹੜੀ ਟ੍ਰੈਫਿਕ ਆ ਉਹ ਏ ਦੀ ਜਿਹੜੀ ਉਹ ਤਾਂ ਨੂੰ ਜਿਹੜੀ ਆ ਪਡਾਰੀ ਫੁੱਲ ਨੂੰ ਚੜਦੀ ਤੇ ਅਸੀਂ ਜਿਹੜੀ ਆਲਰੇਡੀ ਇੱਥੇ ਬਹੁਤ ਜ਼ਿਆਦਾ ਜਿਹੜੀ ਟਰੈਫਿਕ ਦੇ ਮੁਲਾਜ਼ਮ ਕਰੇ ਉਹ ਆਪਣੀ ਮਿਹਨਤ ਕਰਦੇ ਤਾਇਨਾਤ ਕੀਤੇ ਆ ਤੇ ਕੋਈ ਗੱਡੀ ਜਿਹੜੀ ਇਤਾਂ ਗਲਤ ਪਾਰਕਿੰਗ ਹੋ ਗਈ ਉਹ ਨਹੀਂ ਹੋਣ ਦਿੰਦੇ ਤੇ ਮਤਲਬ ਉਹਨਾਂ ਦੀ ਬਹਿਸ ਵਸਾਈ ਜਿਹੜੀ ਆ ਉਸੇ ਦੌਰਾਨ ਜਿਹੜਾ ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਕਿ ਮੁਲਾਜ਼ਮ ਨੇ ਜਿਹੜੀ ਆ ਦਾਰੂ ਪੀਤੀ ਆ ਫਿਰ ਅਸੀਂ ਉਹਦਾ ਜਿਹੜਾ ਥਾਣਾ ਸਿਵਲ ਲਾਈਨ ਦੇ ਪਤੋ ਡਾਕਟਰ ਕਿ ਉਹਦਾ ਮੁਲਾਜਾ ਵੀ ਕਰਾਇਆ ਕੋਈ ਇਹੋ ਜਿਹਾ ਜਿਹੜਾ ਸ਼ਰਾਬ ਦਾ ਜੋ ਸੇਵਨ ਕੀਤਾ ਸੀ ਉਹ ਨਹੀਂ ਪਾਇਆ ਗਿਆ ਬਾਕੀ ਜਿਹੜੇ ਟਰੈਕ ਦੇ ਨਿਯਮ ਬਣਾਏ ਗਏ ਆ ਉਹ ਜਿਹੜੇ ਪਬਲਿਕ ਦੀ ਸਹੂਲਤ ਵਾਸਤੇ ਹੁੰਦੇ ਕਿ ਪਬਲਿਕ ਨੂੰ ਕੋਈ ਜਿਹੜੀ ਹੈ ਟਰੈਫਿਕ ਦੇ ਸੰਬੰਧੀ ਕੋਈ ਪਰੇਸ਼ਾਨੀ ਨਾ ਹੋਵੇ ਔਰ ਲੋਕ ਜਿਹੜੇ ਉਹ ਸਹੀ ਜਿਹੜੇ ਆਪਣੇ ਵੈ ਰੋਡ ਦੇ ਉੱਤੇ ਚੱਲ ਸਕਣ ਮੇਰੀ ਸ਼ਹਿਰ ਵਾਸੀਆਂ ਨੂੰ ਔਰ ਜਿਹੜੇ ਸ਼ਹਿਰ ਦੇ ਵਿੱਚ ਕੋਈ ਟੂਰਿਸਟ ਆਉਂਦੇ ਜਾਉ ਇਹਦੀ ਟਰੈਪ ਗੱਡੀਆਂ ਲੈ ਕੇ ਆਉਂਦੇ ਆ ਉਹਨਾਂ ਨੂੰ ਇਹ ਬਹੁਤ ਜ਼ੋਰ ਅਪੀਲ ਕਿ ਟਰੈਪ ਨਿਯਮਾਂ ਦੀ ਪਾਲਣਾ ਕਰਨ ਔਰ ਤਾਂ ਹੀ ਜਿਹੜੀ ਸਾਡੀ ਜਿਹੜੀ ਟਰੈਪ ਜਿਹੜੀ ਉਹ ਸੱਜੇ ਢਾਂਗ ਨਾਲ ਜਿਹੜੀ ਆ ਉਹ ਚੱਲ ਸਕਦੀ ਆ ਧੰਨਵਾਦ ਜੀ